ਹੈਲੋ।
ਹੈਲੋ, ਨਮਸਤੇ ਆਂਟੀ।
ਨਮਸਤੇ, ਕੌਣ?
ਪਛਾਣਿਆ ਨਹੀਂ? ਕੀ ਹਾਲ ਆਂਟੀ?
ਨਹੀਂ ਨਹੀਂ, ਮੈਂ ਪਹਿਚਾਨਿਆ ਨਹੀਂ, ਕੌਣ?
ਮੈਂ ਨਾ ਨਿਰਮਲਾ ਦੀ ਬੇਟੀ।
ਅੱਛਾ ਅੱਛਾ, ਸਿੰਮੀ।
ਹਾਂਜੀ ਹਾਂ।
ਮੈਨੂੰ ਨਾ ਉਹਦਾ ਫੋਨ ਆਇਆ ਸੀ ਪਰਸੋਂ। ਕਿੱਥੇ ਆ ਤੂੰ?
ਮੈਂ ਹਜੇ ਤੇ ਅੰਮ੍ਰਿਤਸਰ ਹੀ ਹਾਂ ਤੇ ਮੈਂ ਇੱਥੋਂ ਚੱਲਣ ਲੱਗੀ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਫੋਨ ਕਰ ਲੈਣੀ ਆ।
ਅੱਛਾ, ਕੋਈ ਨਹੀਂ, ਆ ਜਾ ਆ ਜਾ ਤੂੰ।
ਹੋਰ ਠੀਕ ਹੋ?
ਹਾਂ, ਠੀਕ ਠਾਕ ਆ।
ਚਲੋ ਠੀਕ ਆ, ਆ ਗਈ ਫਿਰ ਮੈਂ।
ਆ ਜਾ ਆ ਜਾ, ਇੱਥੇ ਆ ਕੇ ਸਾਰੀ ਗੱਲਾਂ ਬਾਤਾਂ ਕਰਾਂਗੇ।
ਠੀਕ ਹੈ, ਠੀਕ ਹੈ।
ਚੰਗਾ।
ਓਕੇ।
ਸੰਦੀਪ,
ਹਾਂਜੀ।
ਗੱਲ ਸੁਣ ਮੇਰੀ, ਸਿੰਮੀ ਆਉਣ ਲੱਗੀ ਆ, ਨਿਰਮਲਾ ਦੀ ਕੁੜੀ।
ਉਹ ਕੌਣ ਆ?
ਉਹੋ ਹੀ ਜਿਹੜੀ ਆਈ ਸੀ ਮੇਰੀ ਸਹੇਲੀ।
ਹਾਂਜੀ ਹਾਂਜੀ, ਆ ਗਿਆ ਯਾਦ।
ਉਹ ਮੇਰੇ ਨਾਲ ਹੀ ਪੜ੍ਹਦੀ ਰਹੀ ਆ, ਮੇਰੀ ਬੜੀ ਪੱਕੀ ਸਹੇਲੀ ਸੀ।
ਅੱਛਾ ਅੱਛਾ।
ਉਹਦੀ ਨਾ ਬੇਟੀ ਆਉਣ ਲੱਗੀ ਆ ਸਾਡੇ ਕੋਲ।
ਚਲੋ ਵਧੀਆ ਗੱਲ ਆ ਮੰਮੀ ਜੀ।
ਗੱਲ ਤੇ ਵਧੀਆ ਹੈਗੀ ਆ, ਪਰ ਉਹ ਨਾ ਸਾਰੀ ਪੜ੍ਹੀ ਲਿਖੀ ਫੈਮਿਲੀ ਆ। ਉਹ ਅੱਜ ਕੱਲ੍ਹ ਚੰਡੀਗੜ੍ਹ ਚਲ ਗਏ ਆ ਤੇ ਉਹਦੀ ਕੁੜੀ ਅੰਮ੍ਰਿਤਸਰ ਪੜ੍ਹਦੀ ਆ।
ਹੂੰ। ਅੱਛਾ ਅੱਛਾ।
ਤੇ ਜਦੋਂ ਉਹ ਆਏਗੀ ਨਾ, ਤੇ ਤੂੰ ਵੀ ਪੜ੍ਹੀ ਲਿਖੀ ਆ, ਉਹਦੇ ਨਾਲ ਇੰਗਲਿਸ਼ ਵਿੱਚ ਗੱਲ ਕਰੀ ਤੇ ਮੈਨੂੰ ਵੀ ਦੱਸਦੀ ਵੀ ਜਦੋਂ ਆਏਗੀ ਉਹਨੂੰ ਕੀ ਕਹਿਣਾ ਆ।
ਠੀਕ ਆ ਮੰਮੀ ਜੀ, ਇੰਗਲਿਸ਼ ਵਿੱਚ ਹੀ ਗੱਲ ਕਰਾਂਗੇ। ਤੇ ਜਦੋਂ ਆਏਗੀ ਨਾ, ਤੁਸੀਂ ਹੁਣੇ ਕਹਿਣਾ ਤੁਰ ਪਈ ਆਓ, ਤੇ ਹਜੇ ਸਵੇਰ ਦਾ ਟਾਈਮ ਆ, ਤੁਸੀਂ ਗੁੱਡ ਮਾਰਨਿੰਗ ਕਿਹੋ ਉਹਨੂੰ।
ਹਾਂ। ਗੋਡਾ ਮੋਰਨੀ, ਉਹ ਕੀ ਹੁੰਦਾ?
ਗੋਡਾ ਮਾਰਨਿੰਗ ਨਹੀਂ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ।
ਗੋਡਾ ਮੋਰਨਿੰਗ, ਅੱਛਾ।
ਆਹੇ ਮੰਮੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਆਪੇ ਦੱਸ ਦੂੰਗੀ ਕੀ ਕਹਿਣਾ ਉਦੋਂ।
ਚੱਲ ਠੀਕ ਆ, ਫਿਰ ਛੇ ਛੇਤੀ ਕੰਮ ਕਰ ਲਾ ਤੇ ਮੈਂ ਵੀ ਨਾ ਇਹੋ ਹੀ ਗੱਲ ਤੇਰੀ ਨਾ ਯਾਦ ਕਰਦੀ ਰਹਿੰਦੀ ਆ ਨਾਲੇ।
ਹਾਂਜੀ। ਠੀਕ ਆ, ਗੁੱਡ ਮਾਰਨਿੰਗ ਕਹਿਣਾ ਮੰਮੀ, ਉਹਦੇ ਗੋਡਾ ਥੋੜੀ ਮੋੜਨਾ ਵਾ।
ਅੱਛਾ ਅੱਛਾ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਨਹੀਂ, ਗੁੱਡ ਮਾਰਨਿੰਗ।
Good morning.
ਹਾਂਜੀ, ਏਦਾਂ ਬੋਲਣਾ ਜੇ ਜਦੋਂ ਆਈ ਉਹ, ਠੀਕ ਆ।
ਠੀਕ ਆ, ਹੁਣ ਮੈਂ ਯਾਦ ਕਰੀ ਜਾਂਦੀ ਆ, ਠੀਕ ਆ।
ਹਾਂਜੀ, ਚਲੋ ਹੁਣ ਮੈਂ ਕੰਮ ਕਰ ਲਾਂ ਉਹਦੇ ਆਉਂਦੇ ਨੂੰ।
Good morning, good morning, good morning, good morning.
ਓਹੋ। Mummy ਜੀ, ਮੇਰੀ ਗੱਲ ਸੁਣੋ, ਜਦੋਂ ਉਹ ਆਏਗੀ ਨਾ ਸਿੰਮੀ, ਤਾਂ ਉਹਨੇ ਆਉਂਦੀ ਨੇ ਤੁਹਾਨੂੰ ਗੁੱਡ ਮਾਰਨਿੰਗ ਕਹਿਣੀ ਜੇ, ਤੇ ਉਹਦੇ ਬੋਲਣ ਤੋਂ ਪਹਿਲੇ ਨਾ ਤੁਸੀਂ ਬੋਲ ਦਿਓ ਗੁੱਡ ਮਾਰਨਿੰਗ, ਠੀਕ ਆ?
ਠੀਕ ਆ।
ਇਹਦੇ ਨਾਲ ਉਹਨੂੰ ਲੱਗੂਗਾ ਕਿ ਆਪਾਂ ਨਾ ਇੰਗਲਿਸ਼ ਬੋਲਦੇ ਆ, ਸਾਨੂੰ ਵੀ ਆਉਂਦੀ ਇੰਗਲਿਸ਼।
ਤੇ ਸੰਦੀਪ, ਹੋਰ ਵੀ ਮੈਨੂੰ ਇੱਕ ਦੋ ਗੱਲਾਂ ਦੱਸ ਦੇ ਨਾ।
ਹੋਰ ਮੰਮੀ ਜੀ ਠੀਕ ਆ, ਮੈਂ ਨਾ ਥੋੜ੍ਹਾ ਜਿਹਾ ਕੰਮ ਕਰ ਆਵਾਂ, ਫਿਰ ਤੁਹਾਨੂੰ ਬਹਿ ਕੇ ਸਾਰਾ ਕੁਝ ਦੱਸੂੰਗੀ ਕੀ ਬੋਲਣਾ ਤੇ ਕੀ ਨਹੀਂ, ਠੀਕ ਆ? ਚਲੋ ਠੀਕ, ਤੁਸੀਂ ਇਹੋ ਬੋਲੀ ਜਾਓ ਉਹਨਾਂ ਟਾਈਮ।
ਠੀਕ ਆ। Good morning, good morning.
Simmi, good morning.
ਹਾਂਜੀ।
ਇਹ ਗੁੱਡ ਮਾਰਨਿੰਗ।
ਅੱਛਾ ਅੱਛਾ, ਵੈਰੀ ਗੁੱਡ ਮਾਰਨਿੰਗ ਆਂਟੀ। ਹੋਰ ਕੀ ਹਾਲ ਆ?
ਹਾਲ ਠੀਕ ਠੀਕ। ਆ ਜਾ, ਮੇਰੀ ਨੂੰਹ ਵੀ ਨਾ ਬੜੀ ਪੜ੍ਹੀ ਲਿਖੀ ਆ, ਉਹਦੇ ਨਾਲ ਵੀ ਨਾ ਇੰਗਲਿਸ਼ ਵਿੱਚ ਹੀ ਗੱਲ ਕਰਦੀ ਆ ਮੈਂ।
ਅੱਛਾ ਅੱਛਾ, ਠੀਕ ਆ।
ਗੁੱਡ ਮਾਰਨਿੰਗ ਦੀਦੀ।
ਗੁੱਡ ਆਫਟਰਨੂਨ ਭਾਬੀ ਜੀ।
Good afternoon. ਅੱਛਾ, 12 ਦੇ ਉੱਤੇ ਹੋ ਗਿਆ ਨਾ ਟਾਈਮ।
ਹਾਂਜੀ।
ਚਲ ਮੈਂ ਨਾ ਚਾਹ ਬਣਾ ਕੇ ਲਿਆਉਣੀ ਆ।
ਸੰਦੀਪ, ਸੰਦੀਪ, ਤੂੰ ਤੇ ਸਿੰਮੀ ਨੂੰ ਗੁੱਡ ਗੁੱਡ ਮਾਰਨੀ ਕਿਹਾ, ਉਹਨੇ ਅੱਗੇ ਤੈਨੂੰ ਕੀ ਆਫਰ ਆਫਰ ਕਹਿ ਤਾ?
ਹਾਂਜੀ। ਹਾਂ ਹੈ ਮੰਮੀ ਜੀ, ਉਹ ਨਾ 12 ਵਜੇ ਤੋਂ ਬਾਅਦ ਦਾ ਟਾਈਮ ਹੋਏ ਨਾ ਤਾਂ ਉਹਨੇ ਕਿਹਾ ਗੁੱਡ ਆਫਟਰਨੂਨ।
ਅੱਛਾ,
ਤੇ ਮੈਨੂੰ ਲੱਗਾ ਅਜੇ 11 ਵਜੇ ਨੇ, ਮੈਂ ਤੇ ਗੁੱਡ ਮਾਰਨਿੰਗ ਕਹਿ ਤਾ।
ਤੇ 1 ਵਜੇ ਕੀ ਕਹਿਣਾ?
ਨਹੀਂ ਨਹੀਂ ਮੰਮੀ ਜੀ, ਟਾਈਮ ਨਹੀਂ ਚੇਂਜ ਹੁੰਦਾ। ਜਦੋਂ ਰਾਤ ਦੇ 12 ਤੋਂ ਲੈ ਕੇ ਸਵੇਰ ਦੇ 12 ਵਜੇ ਤੱਕ ਨਾ ਗੁੱਡ ਮਾਰਨਿੰਗ ਹੁੰਦੀ ਆ, ਤੇ 12 ਤੋਂ 4 ਹੁੰਦਾ ਗੁੱਡ ਆਫਟਰਨੂਨ, ਤੇ 4 ਵਜੇ ਤੋਂ ਬਾਅਦ ਚ ਨਾ ਗੁੱਡ ਈਵਨਿੰਗ ਹੁੰਦੀ ਆ।
ਅੱਛਾ, ਮੈਂ ਤੇ ਸੋਚਿਆ ਘੰਟੇ ਘੰਟੇ ਬਾਅਦ ਹੀ ਕੁਛ ਬਦਲ ਜਾਂਦਾ ਆ। ਉੱਦਾਂ ਤੇ ਮੈਨੂੰ ਇੰਗਲਿਸ਼ ਆਉਂਦੀ ਆ, ਪਰ ਆ ਨਹੀਂ ਪਤਾ ਗੋਡਾ ਗੁੱਡਾ ਆਫਟਰ ਫੁੱਟਰ ਆਫਰ।
ਅੱਛਾ।
ਮੈਂ ਸੋਚਿਆ ਪਾਣੀ ਪੀ ਲਿਆ ਤੇ ਉਹਦਾ ਢਿੱਡ ਆਫਰ ਗਿਆ ਆ।
ਨਹੀਂ ਨਹੀਂ ਮੰਮੀ ਜੀ, ਚਲੋ ਕੋਈ ਨਹੀਂ, ਮੈਂ ਤੁਹਾਨੂੰ ਦੱਸ ਦਾਂਗੀ ਨਾਲੋਂ ਨਾਲ। ਤੇ ਤੁਸੀਂ ਨਾ ਉਹਨੂੰ ਪੁੱਛ ਕੇ ਆਓ ਕਿ ਚਾਹ ਪੀਣੀ ਹੈ ਕਿ ਕੌਫੀ।
ਉਹ ਮੈਂ ਕਿੱਦਾਂ ਪੁੱਛਾਂ ਉਹਨੂੰ?
ਜਿੱਦਾਂ ਪੁੱਛਣਾ ਉੱਦਾਂ ਹੀ ਪੁੱਛੀਦਾ ਮੰਮੀ ਜੀ। ਮੈਨੂੰ ਤਾਂ ਲੱਗਦਾ ਕੌਫੀ ਪੀਏਗੀ।
ਨਹੀਂ, ਇੰਗਲਿਸ਼ ਵਿੱਚ ਕਿੱਦਾਂ ਪੁੱਛਣਾ ਆ ਮੈਂ?
ਇੰਗਲਿਸ਼ ਵਿੱਚ? ਰੁਕਿਓ ਇੱਕ ਮਿੰਟ, ਮੈਂ ਦੱਸਦੀ ਹਾਂ। ਹਾਂ ਮੰਮੀ ਜੀ, ਤੁਸੀਂ ਨਾ ਜਾ ਕੇ ਕਹਿਣਾ, what do you want, tea or coffee?
ਹੈਂ, ਕੀ ਕਹਿ ਗਈ ਆ?
What do you want, tea or coffee? Coffee ਦਾ ਤਾਂ ਤੁਹਾਨੂੰ ਪਤਾ ਹੀ ਆ, ਤੇ ਟੀ ਦਾ ਮਤਲਬ ਚਾਹ।
ਇਹ ਅੱਛਾ, ਚਾਹ ਨੂੰ ਟੀ ਕਹਿੰਦੇ ਆ।
ਹਾਂਜੀ।
ਸਮਝ ਗਈ, ਸਮਝ ਗਈ, ਹੁਣ ਮੈਂ ਕਹਿ ਲਾਂਗੀ ਉਹਨੂੰ।
ਸਮਝ ਗਏ? ਚਲੋ ਠੀਕ ਹੈ, ਕਹਿ ਲੋਗੇ ਨਾ ਸਾਰੀ ਗੱਲ?
ਹਾਂ ਹਾਂ, ਮੈਂ ਸਭ ਕਹਿ ਲੂੰਗੀ।
ਚਲੋ ਠੀਕ ਹੈ, ਕਹਿ ਲਓ ਫਿਰ, ਨਹੀਂ ਤੇ ਮੈਂ ਆਪੇ ਕਹਿ ਦਿੰਦੀ ਹਾਂ।
ਨਹੀਂ, ਮੈਂ ਕਹਿ ਦੇਣਾ।
ਚਲੋ ਠੀਕ, ਕਹਿ ਦਿਓ ਫਿਰ।
ਠੀਕ ਆ।
Simi, all ਠੀਕ?
ਹਾਂਜੀ ਹਾਂਜੀ ਆਂਟੀ, ਸਭ ਠੀਕ ਆ।
ਕਾਫੀ ਪੀਣ, ਟੀ ਪੀਣ?
ਆਂਟੀ, ਇਦਾਂ ਕਰੋ, ਜੇ ਗ੍ਰੀਨ ਟੀ ਹੈਗੀ ਨਾ, ਉਹ ਲਿਆ ਦਿਓ।
Green, okay, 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 ਆਈ ਲਈ। ਸੰਦੀਪ।
ਹਾਂਜੀ।
ਮੈਂ ਨਾ ਪੁੱਛ ਆਈ ਆ।
ਪੁੱਛਿਆ ਜੇ, ਕੀ ਕਹਿੰਦੀ ਆ?
ਉਹ ਨਾ ਮੈਂ ਤੇ ਜੋ ਕਿਹਾ ਸੀ ਨਾ ਤੂੰ ਉਦਾਂ ਹੀ ਪੁੱਛਿਆ ਉਹਨੂੰ।
ਅੱਛਾ, ਤੇ ਕੀ ਪੀਣਾ ਫਿਰ ਉਹਨੇ?
ਉਹ ਕਹਿੰਦੀ ਕਿ ਗਰੰਟੀ, ਗਰੰਟੀ ਕਹਿੰਦੀ ਸੀ ਕੁਛ।
ਗਰੰਟੀ? ਮੰਮੀ, ਪੁੱਛ ਕੇ ਕੀ ਆਏ ਜੇ ਤੁਸੀਂ? ਮੈਂ ਤੁਹਾਨੂੰ ਇਹ ਤਾਂ ਨਹੀਂ ਕਿਹਾ ਪੁੱਛਣ ਲਈ।
ਇਹੋ ਹੀ ਗਰੰਟੀ ਕਹਿਣ ਡਈ ਸੀ ਉਹ।
ਮੈਂ ਤੁਹਾਨੂੰ ਟੀ ਤੇ ਕੌਫੀ ਕਿਹਾ ਸੀ ਪੁੱਛਣ ਲਈ।
ਮੈਂ ਇਹੋ ਹੀ ਪੁੱਛਿਆ ਸੀ, ਸਾਰੀ ਮੈਂ ਇੰਗਲਿਸ਼ ਵਿੱਚ ਹੀ ਗੱਲ ਕੀਤੀ ਸੀ।
ਗਰੰਟੀ। ਅੱਛਾ, ਗ੍ਰੀਨ ਟੀ ਕਹਿੰਦੀ ਨਹੀਂ ਆ।
ਹਾਂ, ਇਹੋ ਹੀ ਕਿਹਾ ਸੀ ਉਹਨੇ। ਮੈਂ ਤੈਨੂੰ ਕਿਹਾ ਸੀ ਨਾ ਵੀ ਮੈਨੂੰ ਸਾਰੀ ਇੰਗਲਿਸ਼ ਆਉਂਦੀ ਆ, ਬਸ ਇਹੋ ਹੀ ਨਹੀਂ ਆਉਂਦਾ।
ਗ੍ਰੀਨ ਟੀ। ਮੰਮੀ, ਉਹ ਤਾਂ ਠੀਕ ਆ, ਪਰ ਨਾ ਆਪਣੇ ਕੋਲ ਗ੍ਰੀਨ ਟੀ ਨਹੀਂ ਹੈਗੀ, ਤੇ ਇੱਦਾਂ ਕਰਦੇ ਆਪਾਂ ਉਹਨੂੰ ਕੌਫੀ ਬਣਾ ਦਿੰਦੇ ਆ।
ਹਾਂ, ਕੌਫੀ ਬਣਾ ਕੇ ਲੈ ਆ।
ਚਲੋ ਠੀਕ, ਤੁਸੀਂ ਬੈਠੋ ਉਹਦੇ ਲਾਗੇ ਤੇ ਮੈਂ ਬਣਾ ਕੇ ਲਿਆਉਣੀ ਆ।
ਠੀਕ ਹੈ। ਸੰਦੀਪ, ਆਲ ਸਫਾਈ, ਆਲ ਕੱਪ।
Okay okay.
Simmi, Nirmala ਕਿਆ ਕਰੇਂ?
ਮੋਮ, ਮੰਮਾ ਨਾ ਕਿਤੇ ਘੁੰਮਣ ਗਏ ਨੇ ਟੂਰਿਸਟ ਸ਼੍ਰੀਨਗਰ ਵੱਲ। ਮੈਂ ਮੰਮਾ ਨੂੰ ਕਾਲ ਕੀਤੀ ਸੀ ਕਿ ਮੈਨੂੰ 3 ਹੌਲੀਡੇਜ਼ ਨੇ, ਤੇ ਮੰਮਾ ਕਹਿੰਦੇ ਤੂੰ ਨਾ ਆਂਟੀ ਵੱਲ ਹੀ ਚਲੀ ਜਾ। So that's why I am coming here.
Okay, okay, okay. Simi, rest ਕਰਿੰਗ?
No no aunty, I am comfortable here.
ਸਫਰ ਨੋ ਥਕਿੰਗ?
No no.
No no Simi, stand stand, room room.
ਨਹੀਂ ਨਹੀਂ ਆਂਟੀ, ਤੁਸੀਂ ਚੱਲੋ, ਮੈਂ ਨਾ ਇੱਕ ਫੋਨ ਕਾਲ ਕਰਕੇ ਆਨੀ ਆ।
Okay, okay.
ਹੈਲੋ, ਹਾਂ ਹਾਂ, ਪਹੁੰਚ ਗਈ ਟਾਈਮ ਨਾਲ। ਓਹੋ ਯਾਰ, ਤੈਨੂੰ ਕੀ ਦੱਸਾਂ, ਮੈਂ ਤਾਂ ਸੋਚਿਆ ਵੀ ਕੋਈ ਵਧੀਆ ਫੈਮਿਲੀ ਹੋਊਗੀ, ਪਰ ਆਹ ਆਂਟੀ ਨੇ ਤਾਂ ਨਾ ਮੈਨੂੰ ਬਹੁਤਾ ਹੀ ਦੁਖੀ ਕੀਤਾ। ਆ ਟੁੱਟੀ ਫੁੱਟੀ ਜਿਹੀ ਇੰਗਲਿਸ਼ ਬੋਲੀ ਜਾਂਦੇ ਆ, ਤੂੰ ਤਾਂ ਨੂੰਹ ਵੀ ਉੱਦਾਂ ਦੀ ਆ। ਨਹੀਂ ਨਹੀਂ, ਨੂੰਹ ਨੇ ਤਾਂ ਉੱਦਾਂ ਚੱਲ ਮੇਰੇ ਨਾਲ ਕੋਈ ਇੰਨੀ ਗੱਲ ਨਹੀਂ ਕੀਤੀ, ਪਰ ਜਿਹੜੇ ਆਂਟੀ ਆ ਨਾ, ਆਂਟੀ ਦੀ ਤੂੰ ਗੱਲ ਹੀ ਛੱਡ ਦੇ। ਯਾਰ ਮੈਂ ਤੇ ਤਾਂ ਇੱਥੇ ਸੱਚੀ ਬਹੁਤ ਬੋਰ ਹੀ ਹੋ ਗਈ ਹਾਂ। ਮੈਂ ਤਾਂ ਸੋਚਿਆ ਸੀ ਵੀ ਚਲੋ ਜਾ ਕੇ ਰੈਸਟ ਰੁਸਟ ਕਰਦੇ ਹਾਂ, ਮਾਈਂਡ ਫਰੈਸ਼ ਹੁੰਦਾ ਏ, ਪਰ ਇੱਥੇ ਅੱਗੇ ਇੱਥੇ ਤਾਂ ਹੋਰ ਹੀ ਐਟਮਾਂ ਨਿਕਲੀਆਂ ਈ। ਅੱਛਾ, ਵੀਡੀਓ ਬਣਾ ਕੇ ਭੇਜ ਦੇ ਤੈਨੂੰ ਇੱਥੇ। ਚੱਲ ਠੀਕ ਆ, ਕੋਈ ਨਹੀਂ, ਹੁਣ ਜਦੋਂ ਆਉਂਦੇ ਨਾ ਮੇਰੇ ਲਾਗੇ, ਫਿਰ ਮੈਂ ਤੈਨੂੰ ਬਣਾ ਕੇ ਭੇਜਦੀ ਹਾਂ ਵੀਡੀਓ। ਨਹੀਂ ਨਹੀਂ ਯਾਰ, ਮੈਂ ਤੇ ਆਪ ਸਵੇਰੇ ਆ ਜਾਣਾ, ਮਸਾਂ ਇੱਥੇ ਇੱਕੋ ਰਾਤ ਹੀ ਰਿਹਾ ਜਾਣਾ। ਚੱਲ ਠੀਕ ਆ, ਓਕੇ ਓਕੇ।
ਹੋਰ ਦੀਦੀ, ਠੀਕ ਠਾਕ ਸਭ?
ਹਾਂ ਹਾਂ ਭਾਬੀ ਜੀ, ਵਧੀਆ।
ਅੱਛਾ, ਤੇ ਮੈਂ ਤੇ ਮੰਮੀ ਨੇ ਨਾ ਅੱਜ ਸਲਾਹ ਬਣਾਈ ਸੀ।
ਸੰਦੀਪ, ਆਈ ਦਸਿੰਗ, ਆਈ ਦਸਿੰਗ। ਸੰਦੀਪ, ਬਾਹਰ ਜਾਣ ਨੂੰ ਕੀ ਕਹਿੰਦੇ ਇੰਗਲਿਸ਼ ਵਿੱਚ?
Outside going.
Simmi, outside, ਖਾਣਾ ਆਊਟਸਾਈਡ।
ਕੀ?
ਮੰਮੀ ਕਹਿੰਦੇ ਕਿ ਅੱਜ ਨਾ ਆਪਾਂ ਖਾਣਾ ਖਾਣ ਬਾਹਰ ਜਾਂਦੇ ਆ।
ਅੱਛਾ ਅੱਛਾ, ਠੀਕ ਆ ਭਾਬੀ ਜੀ, ਚਲੋ ਜਿੱਦਾਂ ਤੁਹਾਨੂੰ ਠੀਕ ਲੱਗਦਾ।
I dress no change, Sandeep dress no change, you dress change.
ਨਹੀਂ ਨਹੀਂ ਆਂਟੀ, ਚਲੋ ਇਦਾਂ ਹੀ।
ਚਲੋ ਮੰਮੀ, ਚੱਲੀਏ ਫਿਰ ਆਪਾਂ।
I am call battery, battery.
ਉਹ ਦੀਦੀ, ਮੰਮੀ ਨਾ ਬੈਟਰੀ ਵਾਲੇ ਨੂੰ ਫੋਨ ਕਰਨ ਗਏ, ਰਿਕਸ਼ੇ ਵਾਲੇ ਨੂੰ।
ਅੱਛਾ ਅੱਛਾ।
ਹਾਂਜੀ, ਆਪਾਂ ਫਿਰ ਉੱਥੇ ਚੱਲ ਜਾਂਦੇ ਨੇ ਨਾ।
ਹਾਂ, ਠੀਕ ਆ।
ਚਲੋ ਆਜੋ ਚੱਲੀਏ, ਬਾਹਰ ਵੇਟ ਕਰ ਲੈਣਾ ਹੈ।
ਚਲੋ।
ਸੰਦੀਪ, ਬਾਹਰ ਜਾਣ ਨੂੰ ਕੀ ਕਹਿੰਦੇ ਇੰਗਲਿਸ਼ ਵਿੱਚ?
Outside going.
Outside, outside, ਖਾਣਾ ਆਊਟਸਾਈਡ।
ਹੈਂ, ਇਹਨੇ ਸਟੇਟਸ ਪਾਤਾ? ਇਹਨੂੰ ਤਾਂ ਮੈਂ ਦੱਸਦੀ ਆ ਨਾ। ਹੈਲੋ ਸ਼ਿਵਾਨੀ, ਤੂੰ ਉਹ ਵਾਲਾ ਸਟੇਟਸ ਲਾਤਾ? ਤੂੰ ਮੇਰੇ ਕੋਲ ਇਸੇ ਕਰਕੇ ਵੀਡੀਓ ਮੰਗੀ ਸੀ ਇੰਸਟਾ ਤੇ? ਨਹੀਂ ਨਹੀਂ, ਇੰਸਟਾ ਤੇ ਨਹੀਂ ਪਾਣਾ, ਮੇਰੇ ਰਿਸ਼ਤੇਦਾਰ ਆ ਉਹ, ਪਤਾ ਬੇਇੱਜ਼ਤੀ ਹੁੰਦੀ ਕਿੰਨੀ। ਇੱਥੋਂ ਵੀ ਡਿਲੀਟ ਕਰ। ਚੱਲ ਠੀਕ ਆ, ਹੁਣੇ ਕਰ ਦੇ ਜਲਦੀ। Okay okay.
ਭਾਬੀ।
ਹਾਂਜੀ।
ਆਂਟੀ ਹਮੇਸ਼ਾ ਇਦਾਂ ਕਿਉਂ ਬੋਲਦੇ ਆ?
ਨਹੀਂ ਦੀਦੀ, ਮੰਮੀ ਨਾ ਇਦਾਂ ਨਹੀਂ ਬੋਲਦੇ। ਉਹ ਨਾ ਅੱਜ ਸਿਰਫ ਤੁਹਾਡੇ ਵਾਸਤੇ ਬੋਲਣ ਡਏ ਆ ਕਿ ਕਿਤੇ ਉਹਨਾਂ ਦੀ ਇਨਸਲਟ ਨਾ ਹੋ ਜਾਏ। ਤੁਸੀਂ ਇੰਨੇ ਪੜ੍ਹੇ ਲਿਖੇ ਜੇ, ਤਾਂ ਕਰਕੇ ਇੰਗਲਿਸ਼ ਬੋਲਦੇ ਆ।
ਅੱਛਾ ਅੱਛਾ, ਪਰ ਤੁਹਾਨੂੰ ਪਤਾ ਹੀ ਹੈ ਉਹ ਫਿਰ ਕਿੱਦਾਂ ਦੀ ਇੰਗਲਿਸ਼ ਬੋਲਦੇ ਨੇ।
ਹਾਂਜੀ, ਮੈਨੂੰ ਪਤਾ ਤਾਂ ਹੈ, ਪਰ ਹੁਣ ਮੈਂ ਕੁਝ ਕਹਿ ਨਹੀਂ ਨਾ ਸਕਦੀ ਮੰਮੀ ਨੂੰ, ਮੈਂ ਕਹਿੰਦੀ ਚੰਗੀ ਨਹੀਂ ਲੱਗਦੀ।
ਅੱਛਾ ਅੱਛਾ, ਚਲੋ ਆਜੋ, ਮੈਂ ਕਰਦੀ ਹਾਂ ਗੱਲ।
ਚਲੋ।
Simi, seating, seating.
Mummy ਜੀ, ਸਿਮੀ ਨੂੰ ਨਾ ਸਾਰਾ ਪਤਾ ਲੱਗ ਗਿਆ ਕਿ ਤੁਹਾਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ।
ਹੈਂ? ਕੀ ਮਤਲਬ ਤੇਰਾ?
ਆਂਟੀ ਜੀ, ਸਾਡੇ ਸਾਰਿਆਂ ਦੀ ਨਾ ਇਹ ਆਦਤ ਹੋ ਗਈ ਦੀ ਹੈ, ਜਦੋਂ ਵੀ ਕੋਈ ਬਾਹਰੋਂ ਆਉਂਦਾ ਨਾ ਤੇ ਅਸੀਂ ਸਮਝ ਲੈਂਦੇ ਪਤਾ ਨਹੀਂ ਕਿੱਡਾ ਕੁ ਕੋਈ ਹਊਆ ਆ ਗਿਆ ਹੈ, ਤੇ ਸਾਨੂੰ ਜਿੱਦਾਂ ਦੀ ਵੀ ਟੁੱਟੀ ਫੁੱਟੀ ਇੰਗਲਿਸ਼ ਆਉਂਦੀ ਹੈ ਨਾ ਤੇ ਆਪਾਂ ਉਹੀ ਬੋਲੀ ਜਾਂਦੇ ਆ।
ਮੰਮੀ ਜੀ, ਇੱਕ ਕਹਾਵਤ ਹੁੰਦੀ ਹੈ ਨਾ ਕਿ ਕਿਸੇ ਦਾ ਮੂੰਹ ਲਾਲ ਵੇਖ ਕੇ ਆਪਣਾ ਮੂੰਹ ਚਪੇੜਾਂ ਮਾਰ ਕੇ ਨਹੀਂ ਲਾਲ ਕਰੀਦਾ। ਉਹ ਵੀ ਤਾਂ ਪੰਜਾਬੀ ਬੋਲਦੀ ਹੈ।
ਵੇਖੋ ਆਂਟੀ ਜੀ, ਸਾਡੇ ਸਾਹਮਣੇ ਨਾ ਕੋਈ ਜਿੱਦਾਂ ਦਾ ਮਰਜ਼ੀ ਇਨਸਾਨ ਆ ਜਾਵੇ, ਪਰ ਸਾਨੂੰ ਉਹਦੇ ਵੱਲ ਵੇਖ ਕੇ ਨਾ ਕਦੇ ਵੀ ਆਪਣੇ ਆਪ ਨੂੰ ਚੇਂਜ ਨਹੀਂ ਕਰਨਾ ਚਾਹੀਦਾ। ਹੁੰਦਾ ਤੇ ਉਹ ਵੀ ਇਨਸਾਨ ਹੀ ਹੈ। ਮੈਂ ਨਾ ਤੁਹਾਡੀ ਇੱਕ ਵੀਡੀਓ ਬਣਾਈ ਸੀ ਤੇ ਉਹ ਮੈਂ ਆਪਣੀ ਫਰੈਂਡ ਨੂੰ ਸੈਂਡ ਕਰਤੀ।
ਹੈਂ?
ਫਿਰ ਦੀਦੀ?
ਤੇ ਉਹਨੇ ਉਹਦਾ ਸਟੇਟਸ ਲਾਤਾ।
ਹੈਂ, ਸੱਚੀ ਦੀਦੀ?
ਨਹੀਂ ਨਹੀਂ, ਹੁਣ ਉੱਦਾਂ ਇਹ ਕੋਈ ਟੈਨਸ਼ਨ ਵਾਲੀ ਗੱਲ ਤੇ ਨਹੀਂ ਹੈਗੀ, ਉਹ ਮੈਂ ਕਟਵਾਤਾ ਸੀ। ਪਰ ਵੇਖੋ, ਜੇ ਕੋਈ ਮੇਰੀ ਜਗ੍ਹਾ ਹੋਰ ਹੁੰਦਾ, ਤੁਹਾਡੀ ਇਹ ਵੀਡੀਓ ਸਾਰੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਣੀ ਸੀ। ਤੁਹਾਨੂੰ ਪਤਾ ਹੀ ਹੈ ਕਿੰਨੀ ਜਲਦੀ ਇੰਸਟਾਗ੍ਰਾਮ, YouTube ਤੇ ਵੀਡੀਓ ਵਾਇਰਲ ਹੋ ਜਾਂਦੀਆਂ ਨੇ। ਸਾਡੀ ਨਾ ਆਦਤ ਬਣ ਗਈ ਹੈ ਆਂਟੀ, ਅਸੀਂ ਕਿਤੇ ਨਾ ਕਿਤੇ ਇੰਗਲਿਸ਼ ਦੇ ਵਰਡ ਬੋਲਦੇ ਹੀ ਬੋਲਦੇ ਆ। ਮੈਂ ਵੀ ਹੁਣ ਨਾ ਇਹ ਘਟਾਉਣ ਡਈ ਆ, ਕਿਉਂਕਿ ਸਾਨੂੰ ਪੰਜਾਬ 'ਚ ਰਹਿ ਕੇ ਨਾ ਪੰਜਾਬੀ ਨੂੰ ਹੀ ਪਹਿਲ ਦੇਣੀ ਚਾਹੀਦੀ ਹੈ।
ਹਾਂਜੀ ਦੀਦੀ, ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਆ। ਸਾਨੂੰ ਆਪਣੀ ਮਾਤ ਭਾਸ਼ਾ ਪੰਜਾਬੀ ਨਹੀਂ ਭੁੱਲਣੀ ਚਾਹੀਦੀ।
ਸੰਦੀਪ, ਹੁਣ ਜਿੰਨਾ ਮਰਜ਼ੀ ਕੋਈ ਪੜ੍ਹਿਆ ਲਿਖਿਆ ਹੋਵੇ, ਅਸੀਂ ਪੰਜਾਬੀ ਬੋਲਿਆ ਕਰਾਂਗੇ।
ਠੀਕ ਹੈ ਮੰਮੀ ਜੀ।
ਹਾਂਜੀ।